ਮੋਹਾਲੀ Airport ਤੇ Amanjot Kaur ਦੇ ਸਾਰੇ ਜਿਹੜੇ ਰਿਸ਼ਤੇਦਾਰ, ਉਹਨਾਂ ਦੇ ਪੇਰੈਂਟ ਜਿਹੜੇ ਬੜੇ ਉਤਸ਼ਾਹਤ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦਾ welcome ਕਰੀਏ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੁਸੀਂ ਕੀ ਲੱਗਦੇ ਹੋ?
ਤਾਇਆ ਜੀ ਮੈਂ।
ਤਾਇਆ ਜੀ, ਕਿਸ ਤਰ੍ਹਾਂ ਦਾ ਅੱਜ ਬੇਟੀ ਜਦੋਂ ਵਿਸ਼ਵ ਕੱਪ ਜਿੱਤ ਕੇ ਆ ਰਹੀ ਆ, ਕਿੰਨੀ ਕੁ ਪ੍ਰਾਊਡ ਫੀਲ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ। ਹਾਂਜੀ, ਸਾਡਾ
ਸਾਨੂੰ ਇਹ ਸਾਡੇ ਵੀ ਭਰਾ ਖਾਨਦਾਨ ਦਾ ਨਾਂ ਰੋਸ਼ਨ ਕਰਤਾ ਉਹਨੇ।
ਅੱਛਾ, ਅੱਜ ਘਰੇ ਥੋੜਾ ਰੌਣਕਾਂ ਲੱਗੀਆਂ ਹੋਣਗੀਆਂ
We are very proud of her.
ਪੂਰੀਆਂ ਰੌਣਕਾਂ ਨੇ
ਮੂਹਰੀਆਂ।
ਹੋਰ ਕਿਆ, ਵਿਆਹ ਵਾਲਾ ਮਾਹੌਲ ਹੈ ਪੂਰਾ।
ਜੀ, ਪੂਰੀਆਂ ਜੀ। ਕੈਟਰਿੰਗ ਵਾਲੇ ਸਾਰੇ ਲੱਗੇ ਹੋਏ ਨੇ ਜੀ।
ਉਦੋਂ ਸੌਂ ਗਏ ਸੀ ਰਾਤ ਨੂੰ ਜਦੋਂ ਵਰਲਡ ਕੱਪ ਜਿੱਤਿਆ?
ਨਹੀਂ ਨਹੀਂ ਨਹੀਂ,
ਹਾਂ,
ਨਹੀਂ ਨਹੀਂ, ਉਹ 2 ਦਿਨ ਬਾਅਦ ਵੀ ਨਹੀਂ ਸੋ ਹੋਇਆ।
ਬਿਲਕੁਲ ਨਹੀਂ। ਨਹੀਂ ਨਹੀਂ, ਸੁੱਤੇ ਹੀ ਨਹੀਂ ਜੀ।
ਇੱਕ ਸਕਿੰਟ, ਹਾਂਜੀ ਹਾਂਜੀ, ਇੱਕ ਸਕਿੰਟ, ਕੋਈ ਨਾ, ਹਾਂਜੀ
ਨਹੀਂ,
ਹਾਲੇ ਤੱਕ ਵੀ ਧੜਕਣਾ ਇਸ ਤਰ੍ਹਾਂ ਨਹੀਂ, ਬਹੁਤ ਜ਼ਿਆਦਾ ਐਕਸਾਈਟਮੈਂਟ।
ਠੀਕ ਆ, ਠੀਕ ਆ, ਬਿਲਕੁਲ।
ਓਕੇ।
thank you, thank you.
ਤੇ ਹੋਰ ਨੇ ਇੱਧਰਲੇ ਪਾਸੇ ਗੱਲਬਾਤ ਕਰਦੇ ਆ ਤੇ ਸਾਡੇ ਨਾਲ ਅਮਨਜੋਤ ਦੇ ਸਿਸਟਰ ਨੇ, ਕੀ ਕਹਿਣਾ ਚਾਹੋਗੇ? ਪਹਿਲਾਂ ਤੁਸੀਂ ਨਾਲ ਆਏ ਸਾਰੇ ਇਕੱਠੇ?
ਹਾਂਜੀ।
ਹਾਂਜੀ, ਸਾਰੀ ਸਿਸਟਰ ਭਾਬੀ ਸਾਰੀਆਂ ਨੇ।
ਅੱਛਾ ਅੱਛਾ, ਕਿਸ ਤਰ੍ਹਾਂ ਲੱਗਿਆ ਜਦੋਂ ਤੁਸੀਂ ਉਧਰ ਵਰਲਡ ਕੱਪ ਜਿੱਤਿਆ? ਸਾਰੀ ਰਾਤ ਸੁੱਤੇ ਤੁਸੀਂ?
ਨਹੀਂ, ਨੀਂਦ ਹੀ ਨਹੀਂ ਆਈ ਖੁਸ਼ੀ ਦੇ ਮਾਰੇ ਕਿ ਹਾਏ ਪਤਾ ਫਾਈਨਲੀ ਵਰਲਡ ਕੱਪ ਜਿੱਤ ਲਿਆ। ਕਿੰਨੇ ਦਿਨ ਤੁਹਾਨੂੰ ਡਾਈਜੈਸਟ ਕਰਨ ਨੂੰ ਲੱਗ ਗਏ ਤੇ ਉਹਨੇ ਤੱਕ ਨੂੰ ਟਾਈਮ ਆ ਗਿਆ ਕਿ ਅਮਨ ਹੀ ਆ ਰਹੀ ਹੈ, ਹੁਣ ਫਾਈਨਲੀ ਰਿਸੀਵ ਕਰਨ ਜਾਓਗੇ। ਤੁਹਾਨੂੰ ਉਹਦੇ ਚੱਕਰ 'ਚ ਨੀਂਦ ਨਹੀਂ ਆਈ ਕਿ ਫਾਈਨਲੀ ਅਮਨ ਨੂੰ ਮਿਲਾਂਗੇ ਹੁਣ ਫੇਰ।
ਅੱਛਾ, ਅੱਜ ਕਿਸ ਤਰ੍ਹਾਂ ਪ੍ਰਾਊਡ ਫੀਲ ਹੋ ਰਿਹਾ ਕਿ ਅੱਜ ਕਿਸ ਤਰ੍ਹਾਂ ਤੁਹਾਨੂੰ welcome ਦੀ ਤਿਆਰੀਆਂ ਨੇ ਤੁਹਾਡੀਆਂ ਜਿਹੜੀਆਂ?
ਪ੍ਰਾਊਡ ਕਿੰਨਾ ਫੀਲ ਹੋ ਰਿਹਾ ਨਾ, ਦੱਸਿਆ ਨਹੀਂ ਜਾ ਸਕਦਾ, ਬਿਆਨ ਕੀਤਾ ਨਹੀਂ ਜਾ ਸਕਦਾ। ਮਤਲਬ ਜਿਹੜਾ ਕਦੇ ਆਪਾਂ ਸੋਚਿਆ ਸੀਗਾ, ਸੁਪਨਾ ਲਿੱਤਾ ਸੀਗਾ, ਤੇ ਆਪਾਂ ਉਸ ਸੁਪਨੇ 'ਚ ਜੀ ਰਹੇ ਹਾਂ ਹੁਣ। ਮਤਲਬ ਸੱਚਾਈ ਇਹ ਨਹੀਂ ਕਿ ਡਾਈਜੈਸਟ ਨਹੀਂ ਹੋ ਸਕਦੀ ਇੰਨੀ ਛੇਤੀ।
ਇਹ ਸਾਰੇ ਮੇਰਾ ਟੀ-ਸ਼ਰਟਾਂ ਵੀ ਤੁਸੀਂ ਅਮਨਜੋਤ ਖਾਸ ਤੌਰ ਤੇ ਪਹਿਨ ਕੇ ਆਏ ਹੋ।
ਆਹ ਦੇਖੋ। ਹਾਂਜੀ, ਅਸੀਂ ਅਮਨ ਦੀ ਰਿਸੀਵ ਕਰਨ ਲਈ ਆ। ਬਹੁਤ ਖੁਸ਼ੀ ਹੈ ਸਾਨੂੰ।
ਅੱਛਾ, ਇਸ ਤਰ੍ਹਾਂ ਦਾ ਪਰਿਵਾਰ ਦੇ ਵਿੱਚ ਕਦੇ ਮਾਹੌਲ ਰਿਹਾ? ਕਿਉਂਕਿ ਜਿਹੜਾ ਵਰਲਡ ਕੱਪ ਹੁਣ ਜਿੱਤ ਕੇ ਜਦੋਂ ਅਮਨਜੋਤ ਆਈ ਆ, ਘਰ ਤਾਂ ਤੁਹਾਡੇ ਪਹਿਲਾਂ ਵੀ ਸਾਰੇ ਜਾਣਦੇ ਨੇ, ਜੋ ਅੱਜ ਮੇਰੇ ਖਿਆਲ 'ਚ ਪੰਜ ਫੇਜ਼ ਦਾ ਨਾਮ ਸਾਰੇ ਮੇਲੇ ਦਾ ਵਿਸ਼ਵ ਦੇ ਵਿੱਚ, ਮੋਹਾਲੀ ਤਾਂ ਹਰ ਕੋਈ ਜਦੋਂ ਪੁੱਛ ਲਓ ਜੀ ਅਮਨਜੋਤ ਦਾ ਘਰ ਕਿੱਥੇ ਆ ਜੀ, ਇੰਨੇ 1500 ਇੰਨਾ ਨੰਬਰ ਆ ਜੀ।
ਲੋਕਾਂ ਨੂੰ ਨਾ ਪਤਾ ਨਹੀਂ ਅਮਨਜੋਤ ਦਾ ਘਰ ਦਾ ਹਾਊਸ ਨੰਬਰ ਕਿੰਨਾ, ਲੋਕੀ ਨਾ ਲੱਭਦੇ ਲੱਭਦੇ ਆਉਂਦੇ ਕਿ ਸਾਨੂੰ ਕਿਤੇ ਤਾਂ ਦਿਖੇਗਾ, ਖੁਸ਼ੀ ਵਾਲਾ ਮਾਹੌਲ ਹੈ, ਉਹ ਅਮਨਜੋਤ ਦਾ ਘਰ ਹੈ।
ਤੇ ਹੁਣ ਪਹਿਲਾਂ, ਹੁਣ ਜਦੋਂ ਸਭ ਤੋਂ ਪਹਿਲਾਂ ਮੁਲਾਕਾਤ ਹੋਊ, ਕਿਸ ਤਰ੍ਹਾਂ ਰਹੂਗੀ ਮੁਲਾਕਾਤ, ਕੀ ਕਹਿਣਾ ਚਾਹੋਗੇ ਉਹਨੂੰ?
ਬਸ ਮਿਲੀਏ, ਥੋੜਾ ਟਾਈਮ ਮਿਲੇਗਾ, ਆਪਾਂ ਗੱਲਾਂ ਕਰੀਏ, ਸਭ ਕੁਝ ਜਾਣਨਾ ਕੀ ਹੋਇਆ ਉਹਦੇ ਵਰਲਡ ਕੱਪ ਦੇ ਵਿੱਚ, ਮਤਲਬ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉਹਦਾ, ਫਰਸਟ ਵਰਲਡ ਕੱਪ ਸੀਗਾ ਤੇ ਕਿੱਦਾਂ ਪ੍ਰੈਜ਼ੀਡੈਂਟ ਨੂੰ ਮਿਲੀ ਹੈ, ਪ੍ਰਾਈਮ ਮਿਨਿਸਟਰ ਨੂੰ ਮਿਲਿਆ, ਕਿਆ ਕਿਆ ਐਕਸਪੀਰੀਅੰਸ ਕੀਤਾ ਉਹਨੇ, ਕਿਆ ਸਿੱਖਣ ਨੂੰ ਮਿਲਿਆ, ਸਭ ਕੁਝ ਜਾਣਨਾ ਹੈ। ਬਹੁਤ ਐਕਸਾਈਟਮੈਂਟ ਉਹਨੂੰ ਮਿਲਣ ਦੀ।
ਬਹੁਤ ਵਧੀਆ ਲੱਗਿਆ ਜਦੋਂ ਪੀਐਮ ਨਾਲ ਉੱਥੇ ਗੱਲ ਕਰਦੇ ਸੀਗੇ, ਪ੍ਰਧਾਨ ਮੰਤਰੀ ਨਾਲ ਮੁਲਾਕਾਤ, ਕੱਲੇ ਕੱਲੇ ਨੇ ਕੁਐਸਚਨ ਵੀ ਕਰੇ ਵੀ ਹਾਂ ਕਿਸ ਤਰ੍ਹਾਂ ਦੀ ਉਹ ਆ।
ਹਾਂਜੀ, ਮਤਲਬ ਬਸ ਉਹਨੇ ਕਿ ਬੈਠਣ ਦਾ ਟਾਈਮ ਮਿਲੇ ਸਾਨੂੰ ਥੋੜਾ ਜਿਹਾ ਕਿ ਆਪਾਂ ਪੁੱਛੀਏ ਕਿ ਕੀ ਕੀ ਹੋਇਆ, ਸਭ ਕੁਝ ਜਾਣੀਏ, ਸਾਰਾ ਕੁਝ ਪੁੱਛੀਏ ਡਿਟੇਲਸ ਉਸ ਤੋਂ, ਤੇ ਆਪਾਂ ਵੀ ਉਹਦੇ ਨਾਲ ਨਾਲ ਉਸ ਮੋਮੈਂਟ ਚਲੇ ਜਾਈਏ।
ਹੁਣ ਜਦੋਂ ਬਾਹਰ ਆਊਗੀ ਪਹਿਲੇ ਸ਼ਬਦ ਕੀ ਹੋਣਗੇ?
ਪਹਿਲਾਂ ਪਾਪਾ ਨੂੰ ਮਿਲਵਾਣਾ ਹੈ, ਪਾਪਾ ਨੂੰ ਮਿਲਵਾਣਾ ਹੈ, ਦਾਦੂ ਨੂੰ ਮਿਲਵਾਣਾ, ਉਹਨਾਂ ਦੇ ਮਿਲਵਾਣਾ ਦੋਨਾਂ ਨੂੰ।
ਪਹਿਲਾਂ ਤਾਂ ਸਭ ਤੋਂ ਦੇਖਿਆ ਕਿ ਇੰਨੇ ਲੋਕ ਆ ਰਹੇ।
ਉਹ ਆਏ ਆ ਉਹਨਾਂ ਨੂੰ ਸਪੈਸ਼ਲ ਲੈਣ ਦੋਨੋਂ, ਤੇ ਉਹਨਾਂ ਦੀ ਖੁਸ਼ੀ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਖੁਸ਼ ਨੇ। ਉਹਨਾਂ ਦੀ ਕਹਿ ਨਹੀਂ ਸਕਦੇ, ਮਾਂ ਪਿਓ ਦੀ ਕਦੀ ਖੁਸ਼ੀ ਦੱਸ ਨਹੀਂ ਸਕਦਾ ਪਿਓ ਆਪਣੀ, ਉੱਥੇ ਅੱਜ ਦਿਖ ਜੂਗੀ।
ਹੁਣ ਤੁਸੀਂ ਸਾਰੇ ਫੈਮਿਲੀ ਆਏ ਹੋ, ਜਿੰਨੇ ਨਾਲ ਕੋਈ ਗਵਾਂਢੀ ਵੀ ਆਏ ਨੇ, ਸਾਰਿਆਂ ਨੇ ਇਹੀ ਟੀ-ਸ਼ਰਟਾਂ ਪਾਈਆਂ?
ਨਹੀਂ ਨਹੀਂ, ਫੈਮਿਲੀ ਨੇ ਪਾਈ ਹੈ, ਸਿਰਫ ਫੈਮਿਲੀ ਮੈਂਬਰਸ ਨੇ ਸਾਰੇ ਘਰ ਦੀ ਟੀ-ਸ਼ਰਟਸ ਪਾਈ ਹੈ।
ਅੱਛਾ, ਘਰੇ ਵੀ ਫਿਰ ਇਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਬਹੁਤ ਏਦਾਂ ਹੀ ਹਾਂਜੀ, ਰੌਣਕ ਲੱਗੀ ਹੋਈ ਹੈ ਘਰੇ ਕੱਲ ਦੀ ਕਿ ਅਮਨ ਆ ਰਹੀ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਅਸੀਂ ਕਹਿ ਨਹੀਂ ਸਕਦੇ। ਅੱਜ ਇਵਨ ਕਿ ਤੁਹਾਡੇ ਪੈਰ ਵੀ ਅਸੀਂ ਨੇ ਡਾਂਸ ਫਲੋਰ ਤੇ ਲੈ ਕੇ ਆਣੇ ਕਿ ਨੱਚੋ।
ਚਲੋ ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗ੍ਰੈਂਡ welcome ਲਈ ਕਿਸ ਤਰ੍ਹਾਂ ਜਿਹੜਾ ਤਿਆਰੀਆਂ ਨੇ, ਹਰ ਕੋਈ ਜਿਹੜਾ ਉਤਸ਼ਾਹਤ ਨਜ਼ਰ ਆ ਰਿਹਾ ਤੇ ਹਰ ਕੋਈ ਕਹਿ ਰਿਹਾ ਕਿ ਅਸੀਂ ਉਹਨਾਂ ਦਾ ਜਿਹੜਾ welcome ਲਈ ਜਿਹੜਾ ਖੜੇ ਆ ਤੇ ਕੋਈ ਤਿਆਰੀ ਆ। ਸਰ, ਕੀ ਕਹਿਣਾ ਚਾਹੋਗੇ, ਅੱਜ ਬੇਟੀਆਂ ਆ ਰਹੀਆਂ ਨੇ, ਧੀਆਂ ਆ ਰਹੀਆਂ ਨੇ ਵਿਸ਼ਵ ਕੱਪ ਜਿੱਤ ਕੇ?
ਵਰਲਡ ਕੱਪ ਧੀਆਂ ਜਿੱਤ ਕੇ ਆ ਰਹੇ ਨੇ ਜੀ। ਇੰਡੀਆ ਦੀਆਂ ਧੀਆਂ ਨੇ, ਭਾਰਤ ਦੀਆਂ ਧੀਆਂ ਨੇ ਜਿੱਤੇ, ਵਿਸ਼ਵ ਕੱਪ ਜਿੱਤ ਕੇ ਆ ਰਹੇ ਨੇ। ਸਾਨੂੰ ਬਹੁਤ ਹੀ ਖੁਸ਼ੀ ਦੀ ਗੱਲ ਹੈ।
ਤੁਸੀਂ ਹਰਲੀਨ ਦੇ ਫਾਦਰ, ਕਿਸ ਤਰ੍ਹਾਂ ਲੱਗਦਾ ਪ੍ਰਾਊਡ ਫੀਲ, ਕਿਉਂਕਿ ਹਰਲੀਨ
ਫਾਦਰ? ਹਾਂਜੀ। ਨਹੀਂ, ਬਹੁਤ ਇੰਨੀ ਪ੍ਰਾਊਡ ਮੂਵਮੈਂਟ ਹੈ ਕਿ ਜ਼ਿੰਦਗੀ 'ਚ ਕਦੇ ਹੋਈ ਨਹੀਂ ਜਿੰਨੀ ਅੱਜ ਖੁਸ਼ੀ ਹੈ ਨਾ, ਜ਼ਿੰਦਗੀ ਕਦੇ ਖੁਸ਼ੀ ਨਹੀਂ ਹੋਈ।
ਪ੍ਰਧਾਨ ਮੰਤਰੀ ਨਾਲ, ਰਾਸ਼ਟਰਪਤੀ ਨਾਲ ਮੁਲਾਕਾਤ ਹੋਈ, ਕੁਐਸਚਨ ਹੋਏ ਨੇ, ਹਰਲੀਨ ਨੇ ਬੜਾ ਵਧੀਆ ਕੁਐਸਚਨ ਕਰੇ ਨੇ, ਦੇਖਿਆ ਟੀਵੀ ਤੇ?
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਨਾਲ ਸੀਗਾ ਉੱਥੇ?
ਨਹੀਂ ਨਾ, ਉੱਥੇ ਅਲਾਓ ਨਹੀਂ ਸੀ ਕਿਸੇ ਨੂੰ।
ਅੱਛਾ, ਘਰੇ ਤੁਸੀਂ ਆ ਗਏ ਸੀਗੇ?
ਹਾਂ, ਅੱਜ ਘਰੇ ਆ ਗਏ ਸੀ ਪਹਿਲਾਂ।
ਅੱਛਾ, ਜਦੋਂ ਵਰਲਡ ਕੱਪ ਜਿੱਤ ਲਿਆ ਸੀ, ਤੁਸੀਂ ਨਾਲ ਸੀ ਉੱਥੇ, ਮੰਮਾ ਨਾਲ ਸੀ?
ਉੱਥੇ ਜਾ ਸੀ।
ਕਿੰਨੀ ਕੁ ਉਸ ਸਮੇਂ ਕਿੰਨੀ?
ਉਹ ਉੱਥੇ ਤਾਂ ਮੈਂ ਕਹਿੰਦਾ ਤੁਸੀਂ ਨਾ ਹੀ ਪੁੱਛੋ ਜਿੰਨੀ ਉੱਥੇ ਲੋਕਾਂ ਨੇ ਖੁਸ਼ੀ ਮਨਾਈ, ਅਸੀਂ ਖੁਸ਼ੀ ਮਨਾਈ, ਬੱਚਿਆਂ ਨੇ ਖੁਸ਼ੀ ਮਨਾਈ, ਹਰ ਵਰਗ ਤੋਂ ਲੈ ਕੇ, ਛੋਟੇ ਵਰਗ ਤੋਂ ਲੈ ਕੇ ਵੱਡੇ ਵਰਗ ਤੱਕ ਖੁਸ਼ੀ ਮਨਾ ਰਿਹਾ ਸੀ ਪੂਰਾ ਜੀ।
ਅੱਛਾ
ਹਾਂਜੀ।
ਅੱਛਾ, ਉੱਥੇ ਕਿੰਨੀ ਕੁ ਉਹਨਾਂ ਨੂੰ ਕਰਨੀ ਪਈ, ਮਿਹਨਤ ਕਰਨੀ ਪਈ, ਤੁਸੀਂ ਦੇਖਦੇ ਹੋ ਨਾਲ, ਕਿਉਂਕਿ ਜੋ ਅਸੀਂ ਟੀਵੀ ਤੇ ਦੇਖਦੇ ਹਾਂ ਤੇ ਉੱਥੇ ਜੋ ਫਿਜ਼ੀਕਲ ਤੇ ਦੇਖਦੇ ਹਾਂ, ਬੜਾ ਫਰਕ ਆ।
ਨਹੀਂ, ਮਿਹਨਤ ਤਾਂ ਕਰ ਨਹੀਂ, ਮਿਹਨਤ ਤਾਂ ਹੈ, ਮਿਹਨਤ ਤਾਂ ਕਰਨੀ ਪੈਂਦੀ ਹੈ ਬੱਚਿਆਂ ਨੂੰ। ਮਿਹਨਤ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਹੋ ਸਕਦਾ ਹੈਗਾ, ਮਿਹਨਤ ਕਰਨੀ ਹੀ ਪਏਗੀ।
ਤੇ ਹੁਣ ਕਿਸ ਤਰ੍ਹਾਂ ਦਾ welcome ਹੋਊਗਾ, ਕਿਸ ਤਰ੍ਹਾਂ ਤਿਆਰੀ?
ਹੁਣ ਤਾਂ ਆਹ ਤੁਹਾਡੇ ਸਾਹਮਣੇ welcome ਹੋ ਰਿਹਾ, ਬਾਕੀ ਘਰੇ ਆਓ, ਘਰੇ ਵੀ ਵੈਸੇ ਰੱਖਿਆ ਹੈਗਾ ਛੋਟਾ ਮੋਟਾ ਹੈਗਾ, ਬਾਕੀ ਰੋਡ ਸ਼ੋਅ ਵਗੈਰਾ ਹੈਗਾ ਇੱਥੇ, ਅਸੀਂ ਗੱਡੀ 'ਚ ਬਿਠਾ ਕੇ ਲੈ ਜਾਣਾ, ਸਾਰੇ ਢੋਲ ਢਮੱਕੇ ਨਾਲ ਲੈ ਕੇ ਜਾਣਾ ਘਰੇ।
ਠੀਕ ਆ, ਬਿਲਕੁਲ ਹਰਲੀਨ ਦੇ ਫਾਦਰ ਸੀਗੇ ਤੇ ਕਹਿੰਦੇ ਅਸੀਂ ਗ੍ਰੈਂਡ welcome ਲਈ ਤਿਆਰ ਆ, ਤਿਆਰੀਆਂ ਨੇ।
ਠੀਕ ਹੈ।
ਕੁਛ ਹੀ ਦੇਰ ਬਾਅਦ ਸਾਡੀਆਂ ਖਿਡਾਰਨਾਂ ਜਿਹੜੀਆਂ ਅਮਨਜੋਤ ਤੇ ਹਰਲੀਨ ਕੌਰ ਆ ਰਹੀਆਂ ਨੇ, ਉਹਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਹਰ ਕੋਈ ਉਤਸ਼ਾਹਤ ਨਜ਼ਰ ਆ ਰਿਹਾ ਤੇ ਅੱਜ ਹਰ ਕੋਈ ਪ੍ਰਾਊਡ ਫੀਲ ਕਰ ਰਿਹਾ ਸਾਡੀਆਂ ਬੇਟੀਆਂ ਤੇ, ਸਾਡੀਆਂ ਧੀਆਂ ਤੇ, ਤੇ ਹਰ ਕੋਈ ਕਹਿ ਰਿਹਾ ਕਿ ਅੱਜ ਇਹਨਾਂ ਨੇ ਵਿਸ਼ਵ ਦੇ ਵਿੱਚ ਪੰਜਾਬ ਨਹੀਂ ਦੇਸ਼ ਦਾ ਨਾਮ ਰੌਸ਼ਨ ਕਰਤਾ, ਤੇ ਇਕੱਲਾ ਰੌਸ਼ਨ ਨਹੀਂ ਕੀਤਾ ਬਲਕਿ ਹੋਰ ਕੁੜੀਆਂ ਲਈ ਰਾਹ ਵੀ ਖੋਲ ਦਿੱਤਾ ਹੈ, ਤਾਂ ਕਿ ਹੋਰ ਕੁੜੀਆਂ ਵੀ ਜਿਹੜੀਆਂ ਬਹੁਤ ਸਾਰੇ ਪੇਰੈਂਟ ਉਹਨਾਂ ਨੂੰ ਜਿਹੜਾ ਕ੍ਰਿਕਟ ਦੇ ਵਿੱਚ ਜਾਂ ਫਿਰ ਹੋਰ ਗੇਮਾਂ ਦੇ ਵਿੱਚ ਨਹੀਂ ਭੇਜਦੇ ਸੀ, ਉਹਨਾਂ ਲਈ ਜਿਹੜਾ ਪ੍ਰਾਊਡ ਮੂਵਮੈਂਟ ਜ਼ਰੂਰ ਹੈਗਾ ਕਿ ਉਹ ਹੁਣ ਜ਼ਰੂਰ ਉਤਸ਼ਾਹਤ ਨਜ਼ਰ ਆਉਣਗੇ। ਕੁਛ ਦੇਰ ਬਾਅਦ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ। ਫਿਲਹਾਲ ਪੇਰੈਂਟ ਨਾਲ ਗੱਲਬਾਤ ਕੀਤੀ ਆ, ਕੋਸ਼ਿਸ਼ ਕਰਾਂਗੇ ਹੋਰ ਜਿੰਨੇ ਇੱਥੇ ਮੰਤਰੀ ਆਏ ਨੇ ਜਾਂ ਫਿਰ ਉਹਨਾਂ ਦੇ ਸਵਾਗਤ ਲਈ ਖੜੇ ਨੇ ਰਿਸ਼ਤੇਦਾਰ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਰਾਜਵੀਰ ਦੇ ਨਾਲ ਗੁਰਦੀਪ ਬੈਨੀਪਾਲ, daily post punjabi.